ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਬਣਾਉਣਾ ਸੀ ਸਾਗ ਤੇ ਪਾਲਕ ਬਹੁਤ ਵਧੀਆ ਹੋ ਚੁੱਕੀ ਹੈ ਜੀ। ਇਹ ਆਪਾਂ ਥੈਲੇ ਦੇ ਵਿੱਚ ਹੀ ਲਗਾਈ ਆ ਤੇ ਇਹ ਪਾਲਕ ਨੂੰ ਵੈਸੇ ਕੋਈ ਪ੍ਰੋਬਲਮ ਨਹੀਂ ਆਈ, ਕੋਈ ਬਿਮਾਰੀ ਨਹੀਂ ਹੋਈ ਤੇ ਪੱਤੇ ਵੀ ਇਹਦੇ ਸਾਫ਼ ਸੁਥਰੇ ਨੇ। ਇੱਕ ਸਾਰ ਪਾਲਕ ਨੂੰ ਵੱਢ ਲਵਾਂਗੇ। ਇਹਦਾ ਵੱਢਣ ਦਾ ਆਪਾਂ ਨੂੰ ਇੱਕ ਸਾਰ ਇੱਕ ਫਾਇਦਾ ਹੈ ਕਿ ਜਿਹੜੀ ਪਾਲਕ ਹੈ ਉਹਦੀ ਨਵੀਂ ਜਿਹੜੀ ਗਰੋਥ ਆ ਉਹ ਵਧੀਆ ਹੋਊਗੀ ਤੇ ਇੱਕ ਸਾਰ ਹੋਊਗੀ। ਇਹ ਮਲਟੀ ਕਟਿੰਗ ਪਾਲਕ ਹੈ ਜੀ। ਮਲਟੀ ਕਟਿੰਗ ਮਤਲਬ ਇੱਕ ਵਾਰ ਆਪਾਂ ਪਾਲਕ ਵੱਢਾਂਗੇ ਤਾਂ ਬਾਰ-ਬਾਰ ਉਹ ਸੀਜ਼ਨ ਦੇ ਹਿਸਾਬ ਨਾਲ ਆਪਣੇ ਆਪ ਉੱਗ ਜੂਗੀ। ਤੇ ਇਸ ਤਰ੍ਹਾਂ ਹੀ ਆਪਾਂ ਪਾਲਕ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲਗਾ ਸਕਦੇ ਹੋ। ਤੇ ਇਹ ਹੈਗਾ ਜੀ ਪੱਤੇਦਾਰ ਸਾਗ, ਇਹ ਵੀ ਮਲਟੀ ਕਟਿੰਗ ਹੈ। ਇੱਕ ਵਾਰ ਵੱਢਾਂਗੇ ਤੇ ਬਾਰ-ਬਾਰ ਆਪਾਂ ਨੂੰ ਸਾਗ ਘਰ ਦੇ ਵਿੱਚ ਆਸਾਨੀ ਨਾਲ ਮਿਲ ਜੂਗਾ। ਇਹ ਵੀ ਥੈਲੇ ਦੇ ਵਿੱਚ ਹੀ ਲਗਾਇਆ ਹੋਇਆ। ਇਹਦੇ ਉੱਤੇ ਐਕਚੁਅਲੀ ਨਾ ਸੁੰਡੀਆਂ ਲੱਗ ਗਈਆਂ ਸੀ ਹਰੇ ਕਲਰ ਦੀਆਂ, ਤੇ ਇੱਕ ਜਿਹੜੇ ਭੱਬੂ ਕੁੱਤੇ ਹੁੰਦੇ ਨੇ ਜਿਹਨਾਂ ਨੂੰ ਸੁੰਡ ਕਹਿੰਦੇ ਨੇ, ਉਹਦੇ ਨਾਲ ਪੱਤੇ ਖਰਾਬ ਹੋ ਗਏ ਸੀ ਤੇ ਹੁਣ ਠੀਕ ਨੇ। ਜਿਹੜਾ ਮੈਂ ਟਰੀਟਮੈਂਟ ਕੀਤਾ ਸੀ ਸੁਆਹ ਵਰਤਣ ਦਾ, ਉਹਦੇ ਨਾਲ ਫਾਇਦਾ ਹੋਇਆ ਏ ਤੇ ਇਹ ਸਬਜ਼ੀ ਬਿਲਕੁਲ ਠੀਕ ਹੈ। ਤੇ ਇਸ ਕਰਕੇ
ਸਪਰੇਆਂ ਦਵਾਈਆਂ ਤੋਂ ਆਪਣੇ ਸਰੀਰ ਦਾ ਬਚਾਅ ਰੱਖੋ ਜੀ।
ਹੁਣ ਇਹ ਸਾਗ ਬਿਲਕੁਲ ਠੀਕ ਹੈ ਤੇ ਇਹ 'ਤੇ ਦੁਬਾਰਾ ਮੈਂ ਇੱਕ ਦੋ ਵਾਰ ਹੀ ਸੁਆਹ ਦੀ ਵਰਤੋਂ ਕੀਤੀ ਹੈ, ਤੀਸਰੀ ਵਾਰ ਸੁਆਹ ਦੀ ਵਰਤੋਂ ਕਰਨ ਦੀ ਕੋਈ ਜ਼ਰੂਰਤ ਨਹੀਂ ਪਈ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਵੈਸੇ ਵੀ ਮੌਸਮ ਦਾ ਕਾਫੀ ਬਦਲਾਅ ਆ ਜਾਂਦਾ, ਜਿਹਦੇ ਕਰਕੇ ਸੁੰਡੀਆਂ ਨਹੀਂ ਲੱਗਦੀਆਂ। ਅਤੇ ਜਿਹੜੇ ਇਹਦੇ ਖਰਾਬ ਪੱਤੇ ਨੂੰ ਉਹਨੂੰ ਆਪਾਂ ਹਟਾ ਦਾਂਗੇ ਅਤੇ ਸਾਰੇ ਪੱਤਿਆਂ ਦੀ ਕਟਿੰਗ ਇੱਕ ਬਰਾਬਰ ਕਰਾਂਗੇ ਤਾਂ ਕਿ ਜੋ ਨਵੇਂ ਪੱਤੇ ਆ ਜਾਣ ਔਰ ਜਿਹੜੇ ਪੁਰਾਣੇ ਪੱਤੇ ਖਰਾਬ ਹੋ ਚੁੱਕੇ ਨੇ ਉਹ ਹਟ ਜਾਣ ਔਰ ਇਹਦੀ ਗਰੋਥ ਪਹਿਲਾਂ ਨਾਲੋਂ ਵਧੀਆ ਹੋਵੇ। ਇਸ ਕਰਕੇ ਜਿਹੜੇ ਫਾਲਤੂ ਪੱਤੇ ਨੇ ਉਹਨੂੰ ਹਟਾ ਦਿਓ। ਇਸ ਤਰ੍ਹਾਂ ਤੁਹਾਡਾ ਜਿਹੜਾ ਸਾਗ ਹੈ ਉਹ ਵਧੀਆ ਗਰੋ ਹੋਊਗਾ। ਅਤੇ ਇਸੀ ਤਰ੍ਹਾਂ ਇਹ ਜਿਹੜਾ ਸਾਗ ਹੈ ਉਹ ਕਈ ਗਮਲਿਆਂ ਦੇ ਵਿੱਚ ਲਗਾਇਆ ਹੋਇਆ, ਕਈ ਥੈਲਿਆਂ ਦੇ ਵਿੱਚ ਲਗਾਇਆ। ਇਸੀ ਤਰ੍ਹਾਂ ਜਿਹੜੇ ਮੇਥੇ ਨੇ ਉਹ ਵੀ ਖਰਾਬ ਹੋ ਗਏ ਸੀ, ਇਹ ਪੱਕ ਚੁੱਕੇ ਨੇ ਥੋੜ੍ਹੇ ਜਿਹੇ, ਔਰ ਜਿਹੜੇ ਜਿਹੜੇ ਇਹਦੇ ਵਿੱਚ ਸਾਫ਼ ਮੇਥੇ ਹੋਣਗੇ ਉਹਨਾਂ ਦੀ ਆਪਾਂ ਵਰਤੋਂ ਕਰ ਲਵਾਂਗੇ। ਇਹਨਾਂ ਮੇਥਿਆਂ 'ਤੇ ਵੀ ਸੇਮ ਹੀ ਤਰੀਕਾ ਵਰਤਾਂਗੇ ਕਿ ਸਾਰਿਆਂ ਨੂੰ ਇੱਕ ਸਾਰ ਵੱਢ ਲਵਾਂਗੇ ਔਰ ਵਰਤ ਲਵਾਂਗੇ। ਜਿਹੜੇ ਇਹਦੇ ਵਿੱਚ ਮੇਥਿਆਂ ਦੀ ਗਰੋਥ ਹੈ ਉਹ ਨਵਿਆਂ ਦੀ ਹੋਊਗੀ ਅਤੇ ਦੁਬਾਰਾ ਤੋਂ ਆਪਾਂ ਨੂੰ ਹੈਲਦੀ ਮੇਥੇ ਹਾਰਵੈਸਟ ਕਰਨ ਨੂੰ ਮਿਲ ਜਾਣਗੇ। ਇਸ ਕਰਕੇ ਤੁਸੀਂ ਜਦੋਂ ਵੀ ਕੋਈ ਵੀ ਪੱਤੇਦਾਰ ਸਬਜ਼ੀ ਘਰ ਦੇ ਵਿੱਚ ਤੋੜੋ ਜਾਂ ਵੱਢੋ ਤਾਂ ਉਹਨੂੰ ਇੱਕ ਸਾਰ ਵੱਢੋ ਕਿ ਜਿਹੜੀ ਉਹਦੀ ਬਿਮਾਰੀ ਆ ਉਹ ਵੀ ਇਹ ਤੋਂ ਹਟ ਜਾਵੇ ਔਰ ਜਿਹੜੇ ਨਵੇਂ ਪੱਤੇ ਨੇ ਜਾਂ ਨਵੇਂ ਬੂਟੇ ਨੇ ਉਹ ਗਰੋ ਹੋਣ, ਜਿਹਦੇ ਤੋਂ ਆਪਾਂ ਨੂੰ ਰਿਜ਼ਲਟ ਵਧੀਆ ਮਿਲੇ। ਕਿਉਂਕਿ ਇਹ ਪੱਕ ਚੁੱਕੇ ਨੇ ਮੇਥੇ, ਇਸ ਕਰਕੇ ਇਹਨਾਂ ਨੂੰ ਇੱਕ ਸਾਰ ਵੱਢਣਾ ਜ਼ਰੂਰੀ ਹੈ, ਤਾਂ ਹੀ ਇਹਨਾਂ ਤੋਂ ਨਵੇਂ ਮੇਥੇ ਆਪਾਂ ਨੂੰ ਦੁਬਾਰਾ ਹਾਰਵੈਸਟ ਕਰਨ ਨੂੰ ਮਿਲਣਗੇ।
ਮੇਥੇ ਚੌਰਸ ਗਮਲੇ ਦੇ ਵਿੱਚ ਵੀ ਬਹੁਤ ਵਧੀਆ ਗਰੋ ਹੋ ਜਾਂਦੇ ਨੇ, ਇਸ ਕਰਕੇ ਤੁਸੀਂ ਚੌਰਸ ਗਮਲੇ ਦੇ ਵਿੱਚ ਲਗਾ ਸਕਦੇ ਹੋ। ਥੈਲਿਆਂ ਦੇ ਵਿੱਚ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ, ਛੋਟੇ ਜਿਹੇ ਗਮਲੇ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਇਹ ਥੈਲੇ ਦੇ ਵਿੱਚ ਮੇਥੇ ਔਰ ਮੇਥੀ ਦੋਨੋਂ ਇਕੱਠੇ ਲਗਾਏ ਹੋਏ ਸੀ। ਇਹਦੇ ਵਿੱਚ ਸਾਰੇ ਬੂਟੇ ਤਾਂ ਨਹੀਂ ਖਰਾਬ ਹੋਏ, ਕੁਝ ਕੁ ਬੂਟਿਆਂ 'ਤੇ ਭੁੰਡੀ ਲੱਗ ਗਈ ਸੀ, ਬਾਕੀ ਸਾਰੇ ਮੇਥੇ ਠੀਕ ਨੇ। ਇਹ 'ਤੇ ਕੋਈ ਜ਼ਿਆਦਾ ਅਸਰ ਨਹੀਂ ਹੋਇਆ ਥੈਲੇ ਵਾਲੇ ਮੇਥਿਆਂ 'ਤੇ, ਇਸ ਕਰਕੇ ਇਹਨੂੰ ਵੀ ਆਪਾਂ ਸਾਰਿਆਂ ਨੂੰ ਇੱਕ ਸਾਰ ਵੱਢ ਕੇ ਵਰਤ ਲਵਾਂਗੇ। ਜਿਹੜਾ ਛੋਟਾ ਗਮਲਾ ਹੁੰਦਾ 8-9 ਇੰਚ ਦਾ, ਉਹਦੇ ਵਿੱਚ ਵੀ ਮੇਥੇ ਬਹੁਤ ਵਧੀਆ ਗਰੋ ਹੋ ਜਾਂਦੇ ਨੇ ਅਤੇ ਘਰ ਦੇ ਵਿੱਚ ਮੇਥਿਆਂ ਦੀ ਬਹੁਤ ਵਰਤੋਂ ਹੁੰਦੀ ਹੈ, ਕਿਉਂਕਿ ਸਬਜ਼ੀ ਹੋਵੇ ਚਾਹੇ ਰੋਟੀ। ਇਸੀ ਤਰ੍ਹਾਂ ਇਹ ਆਪਣੀ ਪਾਲਕ, ਸੋਰੀ, ਸਾਗ ਹੈ ਜੀ ਬੜੇ ਪੱਤਿਆਂ ਵਾਲਾ, ਇਹ ਵੀ ਆਪਣੇ ਆਪ ਹੀ ਇਹਦੇ ਵਿੱਚ ਗਰੋ ਹੋ ਗਿਆ ਸੀ ਲਸਣ ਦੇ ਵਿੱਚ, ਅਤੇ ਫਿਰ ਮੈਂ ਇਹਨੂੰ ਪੱਟ ਕੇ ਅਲੱਗ ਤਾਂ ਨਹੀਂ ਕੀਤਾ, ਇਹਨੂੰ ਵੀ ਆਪਾਂ ਨੇ ਵਰਤ ਲਿਆ, ਕਿਉਂਕਿ ਸਬਜ਼ੀ ਘਰ ਦੀ ਹੋਵੇ ਉਹਦੇ ਤੱਕ ਆਪਾਂ ਨੂੰ ਕਾਫੀ ਫਾਇਦੇ ਹੀ ਨੇ। ਇਸ ਕਰਕੇ ਮੈਂ ਜ਼ਿਆਦਾਤਰ ਸਬਜ਼ੀਆਂ ਨੂੰ ਨਹੀਂ ਹਟਾਉਂਦੀ। ਅਤੇ ਇਹ ਪਾਲਕ ਹੈ ਜਿਹੜੀ ਵੱਡੇ ਗਮਲਾ ਮੇਰੇ ਕੋਲ ਵਿਹਲਾ ਪਿਆ ਸੀ, ਉਹਨੂੰ ਵਰਤ ਲਿਆ ਸੀ ਅਤੇ ਕਾਫੀ ਵਧੀਆ ਹੋ ਚੁੱਕੀ ਆ ਪਾਲਕ। ਜਿਹੜਾ ਪੱਤੇਦਾਰ ਸਾਗ ਹੈ ਇਹ ਬਹੁਤ ਸਵਾਦ ਬਣਦਾ ਜੀ, ਅਤੇ ਜਿੰਨਾ ਅਸੀਂ ਸਾਗ ਵਰਤਦੇ ਹਾਂ ਉਹੀ 50% ਸਾਗ ਔਰ 50% ਪਾਲਕ ਦੀ ਵਰਤੋਂ ਕਰਕੇ ਸਾਗ ਬਹੁਤ ਸਵਾਦ ਬਣਦਾ। ਇਸ ਕਰਕੇ ਜੀ ਜ਼ਿਆਦਾ ਪਾਲਕ ਲਗਾਉਂਦੀ ਹਾਂ ਮੈਂ ਘਰ ਦੇ ਵਿੱਚ। ਤੁਸੀਂ ਚਾਹੋ ਜਿਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਸਾਗ ਬਣਾਉਂਦੇ ਉਸ ਹਿਸਾਬ ਨਾਲ ਤੁਸੀਂ ਪਾਲਕ ਸਾਗ ਗਰੋ ਕਰ ਸਕਦੇ ਹੋ। ਅਤੇ ਇਹਦੇ ਵਿੱਚ ਵੀ ਇਹ ਜਿਹੜਾ ਸਰਸੋਂ ਦਾ ਸਾਗ ਇਹ ਲੇਟ ਲਗਾਇਆ ਸੀ, ਇਸ ਕਰਕੇ ਇਹਨੂੰ ਵੀ ਇੱਕ ਸਾਰ ਵੱਢ ਲਵਾਂਗੇ ਕਿ ਅਗਲੀ ਵਾਰ ਜਦੋਂ ਸਾਗ ਹਾਰਵੈਸਟ ਕਰਨਾ ਤਾਂ ਸਾਰਾ ਇੱਕ ਬਰਾਬਰ ਆਪਾਂ ਨੂੰ ਸਾਗ ਮਿਲ ਜੇ। ਇਹ ਸਾਗ ਹੈ ਜਿਹੜਾ, ਇਹ 'ਤੇ ਜ਼ਿਆਦਾ ਸੁੰਡੀ ਲੱਗ ਗਈ ਸੀ, ਪੱਤੇ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ, ਜਿਸ ਕਰਕੇ ਇਹਦੇ ਫਾਲਤੂ ਪੱਤੇ ਹਟਾਉਣ ਦਾ ਇੱਕ ਇੱਕ ਤਰੀਕਾ ਹੈ, ਸਾਰਿਆਂ ਨੂੰ ਪੱਤਿਆਂ ਨੂੰ ਇੱਕ ਵਾਰ 'ਚ ਹੀ ਵੱਢ ਲਓ ਔਰ ਵਰਤੋ। ਜਿਹੜੇ ਸਾਫ਼ ਪੱਤੇ ਨੇ ਉਹਨਾਂ ਨੂੰ ਵਰਤ ਲਵਾਂਗੇ, ਜਿਨ੍ਹਾਂ ਨੂੰ ਸੁੰਡੀ ਲੱਗੀ ਹੋਈ ਆ ਉਹ ਪੱਤਿਆਂ ਨੂੰ ਨਹੀਂ ਵਰਤਾਂਗੇ ਜੀ। ਅਤੇ ਅਗਲੀ ਵਾਰ ਜਿਹੜੀ ਗਰੋਥ ਹੈ ਇਹ ਪੱਤਿਆਂ ਦੀ ਵਧੀਆ ਹੋਊਗੀ ਅਤੇ ਨਵੇਂ ਬੂਟਿਆਂ ਤੋਂ ਪੱਤੇ ਗਰੋ ਹੋਣਗੇ। ਇਸ ਕਰਕੇ ਇਹ 'ਤੇ ਵੀ ਮੈਂ ਦੋ ਕੁ ਵਾਰ ਹੀ ਸੁਆਹ ਦੀ ਵਰਤੋਂ ਕੀਤੀ ਆ, ਉਹਦੀ ਵੀਡੀਓ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜੂਗੀ। ਅਤੇ ਹੋਰ ਮੈਂ ਇਹਨਾਂ ਸਬਜ਼ੀਆਂ ਨੂੰ ਕੋਈ ਖਾਸ ਕੇਅਰ ਨਹੀਂ ਕੀਤੀ। ਪਾਣੀ ਤਾਂ ਸਰਦੀ ਦੇ ਵਿੱਚ ਬਹੁਤ ਘੱਟ ਜ਼ਰੂਰਤ ਪੈਂਦਾ, ਓਵਰ ਵਾਟਰਿੰਗ ਕਦੇ ਨਾ ਕਰੋ, ਧੁੱਪ ਟਾਈਮ ਨਾਲ ਮਿਲਦੀ ਰਹਿੰਦੀ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ ਰੱਖ ਕੇ ਤੁਸੀਂ ਘਰ ਦੇ ਵਿੱਚ ਸਬਜ਼ੀ ਲਗਾ ਸਕਦੇ ਹੋ। ਸਾਗ ਦੀਆਂ ਸਾਰੀਆਂ ਆਈਟਮਾਂ ਹੀ ਘਰ ਦੇ ਵਿੱਚ ਲਗਾਈਆਂ ਹੋਈਆਂ ਨੇ। ਬਾਥੂ ਹੈ ਉਹ ਆਪਣੇ ਆਪ ਹੋ ਜਾਂਦਾ ਜੀ, ਕਈ ਗਮਲਿਆਂ ਦੇ ਵਿੱਚ ਮਿਲ ਵੀ ਗਿਆ ਅਤੇ ਹਜੇ ਉਹਦੀ ਗਰੋਥ ਛੋਟੀ ਸੀ, ਇਸ ਕਰਕੇ ਮੈਂ ਇਸ ਵੀਡੀਓ 'ਚ ਐਡ ਨਹੀਂ ਕੀਤਾ।
ਅਤੇ ਸਾਗ, ਪਾਲਕ, ਮੇਥੇ ਇਹ ਤਾਂ ਆਪਣੇ ਕੋਲ ਹੈਗੇ ਹੀ ਨੇ, ਅਤੇ ਨਾਲ ਦੀ ਨਾਲ ਆਪਾਂ ਧਨੀਆ ਵੀ ਲਗਾਇਆ ਅਤੇ ਇਹ ਵੀ ਥੈਲੇ ਦੇ ਵਿੱਚ ਸਾਗ ਲਗਾਇਆ ਸੀ ਜੋ ਲੇਟ ਲਗਾਇਆ ਸੀ, ਅਤੇ ਇਹ ਵੀ ਹੋ ਗਿਆ, ਕਿਉਂਕਿ ਪੱਤੇਦਾਰ ਸਾਗ ਹੈ, ਇਹ ਵੀ ਬਹੁਤ ਟੇਸਟੀ ਬਣਦਾ, ਕਿਉਂਕਿ ਗੰਦਲਾਂ ਵਾਲਾ ਸਾਗ ਖੇਤਾਂ ਦੇ ਵਿੱਚ ਬਹੁਤ ਵਧੀਆ ਹੁੰਦਾ ਹੈ। ਗੰਦਲਾਂ ਵਾਲਾ ਸਾਗ ਛੱਤ 'ਤੇ ਵੀ ਹੋ ਜਾਂਦਾ, ਪਰ ਮੈਨੂੰ ਜ਼ਰੂਰਤ ਨਹੀਂ ਪਈ ਉਹ ਸਾਗ ਲਗਾਉਣ ਦੀ, ਕਿਉਂਕਿ ਇਹੀ ਸਾਗ ਤੋਂ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਅਤੇ ਹਰ ਸਾਲ ਮੈਂ ਇਹੀ ਸਾਗ ਲਗਾਉਂਦੀ ਹਾਂ। ਇਸ ਕਰਕੇ ਤੁਸੀਂ ਘਰ ਦੇ ਵਿੱਚ ਜ਼ਰੂਰ ਸਬਜ਼ੀਆਂ ਲਗਾਓ। ਇਹ ਧਨੀਆ ਲਗਾਇਆ ਹੋਇਆ ਜੀ, ਇਹਦੇ ਵਿੱਚ ਵੀ ਆਪਾਂ ਨੇ ਟਾਪਿਆਂ ਦੀ ਕਟਿੰਗ ਵਰਤੀ ਸੀ ਅਤੇ ਤੁਸੀਂ ਦੇਖ ਸਕਦੇ ਹੋ ਧਨੀਆ ਬਹੁਤ ਵਧੀਆ ਹੋ ਗਿਆ। ਅਤੇ ਦਸੰਬਰ ਮਹੀਨੇ 'ਚ ਵੀ ਤੁਸੀਂ ਕੁਝ ਕੁ ਸਬਜ਼ੀਆਂ ਨੇ ਪੱਤੇਦਾਰ ਉਹ ਲਗਾ ਸਕਦੇ ਹੋ, ਉਹਦੀ ਵੀਡੀਓ ਮੈਂ ਤੁਹਾਡੇ ਨਾਲ ਜਲਦੀ ਸਾਂਝੀ ਕਰੂੰਗੀ। ਅਤੇ ਪੱਤੇਦਾਰ ਸਬਜ਼ੀਆਂ ਲਈ ਠੰਡਾ ਟੈਂਪਰੇਚਰ ਵੀ ਨੋਰਮਲ ਦੇ ਬਰਾਬਰ ਹੀ ਹੈ ਅਤੇ ਬਹੁਤ ਵਧੀਆ ਹੋ ਜਾਂਦੀਆਂ ਨੇ। ਅਤੇ ਅਗਰ ਤੁਹਾਨੂੰ ਮੇਰੀ ਜਾਣਕਾਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। Thank you for watching ਜੀ।